ਬ੍ਰਾਹਮਣ ਮਾਜਰਾ ਵਿਖੇ ਸਥਿਤ ਸਰਕਾਰੀ ਨਸ਼ਾ ਛੁਡਾਊ ਤੇ ਮੁੜ ਬਸੇਵਾ ਕੇਂਦਰ ਵਿਖੇ ਅੰਤਰਰਾਸ਼ਟਰੀ ਯੋਗਾ ਦਿਵਸ ਮਨਾਇਆ ਗਿਆ। ਇਸ ਮੌਕੇ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹਾ ਪੁਲਿਸ ਮੁਖੀ ਸ਼ੁਭਮ ਅਗਰਵਾਲ, ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਅਤੇ ਸਿਵਲ ਸਰਜਨ ਦਵਿੰਦਰਜੀਤ ਕੌਰ ਨੇ ਕਿਹਾ ਕਿ ਸਹੀ ਜੀਵਨ ਜਿਉਣ ਲਈ ਸਰੀਰ ਦਾ ਤੰਦਰੁਸਤ ਹੋਣਾ ਬਹੁਤ ਜ਼ਰੂਰੀ ਹੈ।
ਅੱਜ ਜੀ ਅ, ਅ, ਇੱਕੀ ਜੂਨ ਨੂੰ ਅੱਜ ਇੰਟਰਨੈਸ਼ਨਲ ਯੋਗਾ ਡੇ ਹੈ, ਯੋਗ ਦਿਵਸ ਹੈ ਤੇ ਅੱਜ ਹੈਲਥ ਡਿਪਾਰਟਮੈਂਟ ਦੇ ਨਾਲ ਮਿਲ ਕੇ, ਸੀਐਮਓ ਮੈਡਮ ਦੇ ਨਾਲ ਮਿਲ ਕੇ, ਜਿਹੜਾ ਕਿ ਅ, ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਵੱਲੋਂ ਅ, ਸਾਨੂੰ ਇੰਸਟਰਕਸ਼ਨਸ ਹੈ, ਸਰਕਾਰ ਵੱਲੋਂ ਇੰਸਟਰਕਸ਼ਨ ਹੈ, ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਸਰ ਵੱਲੋਂ ਸਾਨੂੰ ਇੰਸਟਰਕਸ਼ਨਸ ਹੈ ਕਿ ਅਸੀਂ ਸਾਡੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਸਾਡੇ ਜ਼ਿਲ੍ਹੇ ਦੇ ਵਿੱਚ ਅਸੀਂ ਲੋਕਾਂ ਨੂੰ ਹੈਲਦੀ ਬਣਾਈਏ, ਤੰਦਰੁਸਤ ਬਣਾਈਏ। ਤੇ ਜਿਹੜਾ ਸਰਕਾਰ ਦਾ ਟੀਚਾ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਜਿੱਦਾਂ ਕਈ ਅ, ਜਿਹੜੇ ਅ, ਸਾਡੇ ਜਿਹੜੇ ਮਿਸਗਾਈਡਡ ਯੂਥ ਹੈ, ਜਿਹੜੇ ਨਸ਼ੇ ਦੇ ਸ਼ਿਕਾਰ ਹੋ ਗਏ, ਤੇ ਉਹਨਾਂ ਨੂੰ ਅਸੀਂ ਅ, ਅੱਜ ਡੀ ਐਡਿਕਸ਼ਨ ਸੈਂਟਰ 'ਚ ਉਹਨਾਂ ਦੇ ਨਾਲ ਅਸੀਂ ਅੱਜ ਯੋਗਾ ਡੇ ਮਨਾ ਰਹੇ ਹਾਂ ਤਾਂ ਕਿ ਇੱਕ ਅਵੇਅਰਨੈਸ ਆਏ ਤੇ ਅ, ਸਾਡੇ ਜਿਹੜੇ ਬੱਚੇ ਹੈਗੇ ਜਿਹੜੇ ਮਿਸਗਾਈਡਡ ਹੈ, ਨਸ਼ੇ ਦੇ ਸ਼ਿਕਾਰ ਹੋ ਗਏ, ਉਹਨਾਂ ਨੂੰ ਅਸੀਂ ਮੋਟੀਵੇਟ ਕਰ ਸਕੀਏ ਤੇ ਹੈਲਥ ਵੱਲ ਉਹਨਾਂ ਦਾ ਰੁਝਾਨ ਲੈ ਕੇ ਜਾਈਏ। ਤੇ ਅਸੀਂ ਹੈਲਥ ਡਿਪਾਰਟਮੈਂਟ ਨਾਲ ਬੜੇ ਸੋਹਣੇ ਤਰੀਕੇ ਨਾਲ ਅਸੀਂ ਇੱਥੇ ਉਹਨਾਂ ਦੀ ਸਾਡੇ ਸਕਿੱਲ ਡਿਵੈਲਪਮੈਂਟ ਦੀ ਵੀ ਕਲਾਸਿਸ ਚੱਲ ਰਹੀ ਹੈ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਵੱਖ-ਵੱਖ ਟ੍ਰੇਡਸ ਦੇ ਵਿੱਚ, ਜਿੱਦਾਂ ਆਪਣਾ ਵੈਲਡਿੰਗ ਹੋ ਗਈ, ਇਲੈਕਟ੍ਰੀਸ਼ੀਅਨ ਦਾ ਕੋਰਸ, ਪਲੰਬਿੰਗ ਦਾ ਕੋਰਸ, I T the course. ਸਾਡਾ ਆਈਟੀਆਈ ਬੱਸੀ ਦੇ ਨਾਲ ਵੀ ਅ, ਜਿਹੜਾ ਹੈਗਾ ਟ੍ਰੇਨਿੰਗ ਸੈਂਟਰ ਦੇ ਨਾਲ ਟਾਈ ਅਪ ਹੈ, ਅਸੀਂ ਉਹਨੂੰ ਸਰਟੀਫਾਈ ਸਰਟੀਫਿਕੇਸ਼ਨ ਦੇ ਰਹੇ ਹਾਂ ਤਾਂ ਕਿ ਇੱਕ ਤਿੰਨ ਸੌ ਸੱਠ ਡਿਗਰੀ ਅਪਰੋਚ ਦੇ ਜ਼ਰੀਏ ਅਸੀਂ ਇਹਨਾਂ ਨੂੰ ਇੰਪਲੋਇਮੈਂਟ ਜਿਹੜਾ ਹੈ, ਇਹਨਾਂ ਨੂੰ ਰੋਜ਼ਗਾਰ ਮੁਹੱਈਆ ਕਰਾ ਸਕੀਏ। ਔਰ ਸਾਡਾ ਕਈ ਇੰਡਸਟਰੀ ਜਿਹੜੇ ਕਈ ਇੰਡਸਟਰੀ ਵਾਲੇ ਵੀ ਆਪ ਹੀ ਸਾਹਮਣੇ ਆਏ ਹੈ, ਜਿਹੜੇ ਕਿ ਸਾਨੂੰ ਇਸ ਮੁਹਿੰਮ ਦੇ ਵਿੱਚ ਅ, ਸਾਡਾ ਯੋਗਦਾਨ ਦੇ ਰਹੇ ਹੈ। ਤੇ ਕੱਲ੍ਹ ਵੀ ਅਸੀਂ ਦੋ ਬੰਦਿਆਂ ਨੂੰ ਇੱਧਰੋਂ ਅਸੀਂ ਜਿਹੜਾ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਹਨ ਤੇ ਅੱਗੇ ਵੀ ਅਸੀਂ ਇਸ ਤਰੀਕੇ ਨਾਲ ਇਹਨਾਂ ਨੂੰ ਇੱਕ ਤਿੰਨ ਸੌ ਸੱਠ ਡਿਗਰੀ ਤਰੀਕੇ ਨਾਲ ਇਹਨਾਂ ਦਾ ਸਾਰਾ ਅਸੀਂ ਕਰ ਰਹੇ ਹਾਂ, ਸੋ that ਜਿਹੜੇ ਨਸ਼ੇ ਦੀ ਕੋਹੜ ਹੈ, ਜਿਹੜਾ ਇੱਕ ਵਿਸ਼ੀਅਸ ਸਰਕਲ ਹੈ ਜਿਹ 'ਚ ਬੰਦਾ ਨਸ਼ੇ 'ਚ ਪੈ ਜਾਂਦਾ ਹੈ, ਉਹਨੂੰ ਅਲਟੀਮੇਟਲੀ ਸਾਡਾ ਮੰਤਵ ਹੈ ਕਿ ਉਸ ਨੂੰ ਸਰਕਲ ਤੋਂ ਬਾਹਰ ਕੱਢੀਏ ਤੇ ਉਹਨੂੰ ਇੱਕ ਚੰਗਾ ਜੀਵਨ ਅ, ਦਈਏ, ਜਿੱਥੇ ਸਾਡਾ ਜਿਹੜਾ ਪੰਜਾਬ ਹੈ ਉਹ ਦੁਬਾਰਾ ਤੋਂ ਨਸ਼ਾ ਮੁਕਤ ਤੇ ਰੰਗਲਾ ਬਣ ਸਕੇ। ਧੰਨਵਾਦ।
ਅੱਜ ਅਸੀਂ ਰੀਹੈਬਿਲਿਟੇਸ਼ਨ ਸੈਂਟਰ ਜਿਹੜਾ ਫਤਿਹਗੜ੍ਹ ਸਾਹਿਬ ਵਿਖੇ, ਉੱਥੇ ਯੋਗ ਦਿਵਸ ਤੇ ਆਏ ਹਾਂ। ਅੱਜ ਪੂਰੀ ਦੁਨੀਆ ਵਿੱਚ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਜਾ ਰਿਹਾ, ਜਿਹੜਾ ਸਾਡੇ ਲਈ ਬੜੀ ਮਾਣ ਦੀ ਗੱਲ ਹੈ ਔਰ ਭਾਰਤ ਪੂਰੀ ਦੁਨੀਆ ਨੂੰ ਇਹ ਦੱਸਣ 'ਚ ਕਾਮਯਾਬ ਰਿਹਾ ਕਿ ਜੇ ਤੰਦਰੁਸਤ ਰਹਿਣਾ ਤਾਂ ਯੋਗ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡੇ ਰਿਸ਼ੀ ਮੁਨੀਆਂ ਨੇ ਲੱਖਾਂ ਸਾਲ ਆਪਣੀ ਘਾਲਣਾ ਕਰਕੇ ਸਾਨੂੰ ਯੋਗ ਦਿੱਤਾ। ਸੋ ਅੱਜ ਜਿੱਥੇ ਅਸੀਂ ਇੱਥੇ ਸੈਂਟਰ ਦੇ ਵਿੱਚ ਆਏ ਹਾਂ, ਉੱਥੇ ਨਸ਼ਾ ਮੁਕਤੀ ਸੈਂਟਰ ਦੇ ਵਿੱਚ ਜਿਹੜੇ ਸਾਡੇ ਲੋਕ ਨਸ਼ਾ ਛੱਡ ਕੇ ਤੰਦਰੁਸਤ ਹੋਣਾ ਚਾਹੁੰਦੇ ਆ, ਉਹਨਾਂ ਲਈ ਸਾਡੇ ਐਸਐਸਪੀ ਸਾਹਿਬ ਨੇ ਜਿਹੜਾ ਇਹ ਯੋਗ ਦਿਵਸ ਇੱਥੇ ਰੱਖਿਆ, ਉਹਦੇ ਲਈ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਵਧੀਆ ਇੱਕ ਉਪਰਾਲਾ ਹੈ। ਸਾਡੇ ਨੌਜਵਾਨ ਯੋਗ ਵੱਲ ਆਉਣਗੇ, ਖੇਡਾਂ ਵੱਲ ਜਾਣਗੇ ਤਾਂ ਨਸ਼ਿਆਂ ਤੋਂ ਮੁਕਤ ਹੋਣਗੇ। ਸੋ ਇਹ ਬਹੁਤ ਵਧੀਆ ਪੰਜਾਬ ਸਰਕਾਰ ਦਾ ਉਪਰਾਲਾ ਹੈ ਕਿ ਅਸੀਂ ਆਪਣੇ ਨੌਜਵਾਨਾਂ ਨੂੰ ਨਸ਼ਾ ਛਡਾਉਣਾ ਹੈ ਔਰ ਉਹਨਾਂ ਨੂੰ ਪਲੇਗਰਾਉਂਡ 'ਤੇ ਲੈ ਕੇ ਆਉਣਾ ਹੈ ਅਤੇ ਯੋਗ ਸਿਖਾਉਣਾ ਹੈ ਤਾਂ ਕਿ ਉਹ ਤੰਦਰੁਸਤ ਰਹਿ ਸਕਣ।
ਹਾਂਜੀ, ਅੱਜ ਜਿਹੜਾ ਹੈਗਾ ਸਾਡੇ ਇੰਟਰਨੈਸ਼ਨਲ ਯੋਗ ਦਿਵਸ ਹੈ ਇੱਕੀ ਜੂਨ ਨੂੰ, ਜੋ ਕਿ ਸਾਡੇ ਅ, ਮੁੱਖ ਮੰਤਰੀ ਸਾਹਿਬ ਵੱਲੋਂ ਜੋ ਸਾਨੂੰ ਨਿਰਦੇਸ਼ ਪ੍ਰਾਪਤ ਹੋਏ ਆ, ਅਸੀਂ ਸਾਰੇ ਜਿਹੜੇ ਅੱਜ ਯੋਗ ਦਿਵਸ ਮਨਾਉਂਦੇ ਹਾਂ ਵੱਖਰੀ ਵੱਖਰੀ ਜਗ੍ਹਾ ਤੇ, ਆਪਣੀ ਹੈ- ਅ, ਜਿਹੜੀਆਂ ਸਿਹਤ ਸੇਵਾਵਾਂ ਅ, ਸੰਸਥਾਵਾਂ, ਉਹਦੇ ਵਿੱਚ ਵੀ ਮਨਾਉਂਦੇ ਹਾਂ। ਪਰ ਇਸ ਵਾਰੀ ਅਸੀਂ ਜਿਹੜਾ ਇਨੀਸ਼ੀਏਟਿਵ ਲਿੱਤਾ ਹੈਗਾ, ਨਾਲ ਸਾਡੇ ਜਿਹੜੇ ਐਸਐਸਪੀ ਸਾਹਿਬ ਹੈਗੇ ਆ, ਪੁਲਿਸ ਪ੍ਰਸ਼ਾਸਨ ਜਿਹੜਾ ਤੇ ਅਸੀਂ ਜਿਹੜੇ ਹੈਲਥ ਵਾਲੇ, ਅਸੀਂ ਮਿਲ ਕੇ ਜਿਹੜਾ ਯੋਗ ਦਿਵਸ ਹੈ ਅਸੀਂ ਆਪਣੇ ਰੀਹੈਬਿਲਿਟੇਸ਼ਨ ਸੈਂਟਰ ਦੇ ਵਿੱਚ ਮਨਾ ਰਹੇ ਹਾਂ, ਜਿੱਥੇ ਕਿ ਸਾਡੇ ਕੋਲ ਜਿਹੜੇ ਹੈਗੇ ਆ ਇਨਮੇਟਸ ਹੈਗੇ, ਜਿਹੜੇ ਕਿ ਅਸੀਂ ਦਾਖਲ ਕੀਤੇ ਹੋਏ ਆ ਨਸ਼ਾ ਛਡਾਉਣ ਵਾਸਤੇ, ਤਾਂ ਕਿ ਉਹਨਾਂ ਵੱਲ ਇੱਕ ਵਧੀਆ ਸੁਨੇਹਾ ਜਾਵੇ। ਵੈਸੇ ਵੀ ਸਾਡੇ ਜਿਹੜਾ ਹੈਗਾ ਯੋਗਾ ਇੱਥੇ ਡੇਲੀ ਇਹਨਾਂ ਨੂੰ ਕਰਾਇਆ ਜਾਂਦਾ ਹੈ, ਪਰ ਅੱਜ ਅਸੀਂ ਇੱਕ ਇਹਨਾਂ ਨੂੰ ਇਕੱਠੇ ਕਰਕੇ ਨਾਲ ਸਾਡੇ ਜਿਹੜੇ ਜ਼ਿਲ੍ਹੇ ਦੇ ਸਾਰੇ ਇੰਚਾਰਜ, ਐਸਐਸਪੀ ਸਾਹਿਬ, ਡੀਐਸਪੀ ਸਾਹਿਬ, ਸਾਰੇ ਜਣੇ, ਜਿਹੜਾ ਸਾਡਾ ਪ੍ਰਸ਼ਾਸਨ, ਮੇਰੀ ਟੀਮ ਸਾਰੀ, ਅਸੀਂ ਇਹਨਾਂ ਦੇ ਨਾਲ ਬੈਠ ਕੇ ਯੋਗਾ ਕਰਾਂਗੇ ਤੇ ਇਹਨਾਂ ਨੂੰ ਕਰਾਵਾਂਗੇ ਤਾਂ ਕਿ ਇਹਨੂੰ ਹੈਲਦੀ ਲਾਈਫ ਸਟਾਈਲ ਬਾਰੇ ਦੱਸਿਆ ਜਾਵੇ ਤੇ ਇਸ ਬਜਾਏ ਕਿ ਨਸ਼ੇ ਕਰਨ ਦੇ ਇਸ ਪਾਸੇ ਪ੍ਰੇਰਿਤ ਹੋਣ ਤੇ ਜਿਹੜੀਆਂ ਆਪਣੀਆਂ ਹੈਲਦੀ ਲਾਈਫ ਸਟਾਈਲ ਨੂੰ ਫੋਲੋ ਕਰਕੇ ਆਪਣੇ ਜਿਹੜੇ ਨਸ਼ੇ ਦੇ ਕੋਹੜ ਨੂੰ ਉਹ ਖਤਮ ਕਰਨ। ਦਵਾਈਆਂ ਵੀ ਅਸੀਂ ਦਿੰਦੇ ਆ ਇਹਨਾਂ ਨੂੰ, ਬਾਕੀ ਜੋ ਵੀ ਇਹਨਾਂ ਦੀ ਮੈਡੀਟੇਸ਼ਨ ਹੁੰਦੀ ਉਹ ਵੀ ਕਰਾਉਂਦੇ ਆ, ਪਰ ਅਸੀਂ ਅੱਜ ਯੋਗ ਦਿਵਸ ਦੇ ਥਰੂ ਇਹਨਾਂ ਨੂੰ ਇੱਕ ਜਿਹੜਾ ਹੈਲਦੀ ਲਾਈਫ ਸਟਾਈਲ ਦਾ ਸੁਨੇਹਾ ਦੇਣਾ ਚਾਹੁੰਦੇ ਆ ਤਾਂ ਕਿ ਜਿਹੜਾ ਆਪਣਾ ਨਸ਼ਾ ਛੱਡਣ ਤੇ ਆਪਣੀ ਨਾਰਮਲ ਲਾਈਫ ਬਤੀਤ
प्रॉपर्टी बेचने और खरीदने के लिए संपर्क करें फेयर डील प्रॉपर्टीज।